ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪੈਨਸ਼ਨਾਂ ਅਤੇ ਮੁਲਾਜ਼ਮਾਂ ਦੇ ਸਬੰਧ ਵਿੱਚ ਇੱਕ ਨਵੀਂ ਅਪਡੇਟ ਆਈ ਹੈ। ਕੀ ਇਹ ਨਵੀਂ ਅਪਡੇਟ? ਤਾਂ ਐਨ ਪੀ ਐਸ ਅਧੀਨ ਮੁਲਾਜ਼ਮਾਂ ਲਈ ਸਰਕਾਰ ਨੇ ਇੱਕ ਨਵਾਂ ਪੱਤਰ ਜਾਰੀ ਕੀਤਾ ਗਿਆ। ਕੀ ਪੱਤਰ ਜਾਰੀ ਕੀਤਾ ਗਿਆ, ਇਸ ਦੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ, ਕਿਉਂਕਿ ਇਸ ਚੈਨਲ ਤੇ ਮੁਲਾਜ਼ਮਾਂ ਨਾਲ ਸੰਬੰਧਿਤ, ਪੈਨਸ਼ਨਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਪ੍ਰੋਵਾਈਡ ਕਰਵਾਈ ਜਾਂਦੀ ਹੈ। ਇਸ ਤੋਂ ਇਲਾਵਾ ਭਰਤੀਆਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਉਹ ਵੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੇ ਆ ਐਨ ਪੀ ਐਸ ਅਧੀਨ ਮੁਲਾਜ਼ਮਾਂ ਦੇ ਸੰਬੰਧ ਵਿੱਚ ਜਿਹੜਾ ਇੱਕ ਪੱਤਰ ਜਾਰੀ ਕੀਤਾ ਗਿਆ। ਪੰਜਾਬ ਸਰਕਾਰ ਵਿੱਤ ਵਿਭਾਗ ਵੱਲੋਂ ਸਤਾਈ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਪੱਤਰ ਜਾਰੀ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਇਹ ਪੱਤਰ ਜਿਹੜਾ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵਿਸ਼ਾ ਕੀ ਹੈ, ਐਡੀਸ਼ਨਲ ਰਿਲੀਫ ਜਿਹੜੀ ਔਨ ਡੈਥ ਜਾਂ disability of government servant covered by the new defence contribution pension system। ਜਿਹੜਾ ਇਹ ਜਿਹੜਾ ਇਹਦਾ ਵਿਸ਼ਾ ਰੱਖਿਆ ਗਿਆ ਕਿ ਨਵੀਂ ਸਰਕਾਰ ਦੇ ਕਰਮਚਾਰੀਆਂ ਦੀ ਜਿਹੜੀ ਮੌਤ ਜਾਂ ਉਸ ਦੀ ਡਿਸੇਬਿਲਟੀ ਦੀ ਸਥਿਤੀ ਵਿੱਚ ਜਿਹੜੀ ਉਹਨਾਂ ਨੂੰ ਰਾਹਤ ਦਿੱਤੀ ਜਾਂਦੀ ਹੈ, ਉਸ ਦੇ ਸਬੰਧ ਦੇ ਵਿੱਚ ਇਹ ਲੈਟਰ ਜਾਰੀ ਕੀਤਾ ਗਿਆ। ਪੰਜਾਬ ਸਰਕਾਰ ਇਸ ਦੇ ਵਿੱਚ ਅੱਗੇ ਲਿਖਿਆ ਕਿ ਪੰਜਾਬ ਸਰਕਾਰ ਅੱਠ ਦਸ ਦੋ ਹਜ਼ਾਰ ਇੱਕੀ ਨੂੰ ਇੱਕ ਪੱਤਰ ਜਾਰੀ ਕੀਤਾ ਕਿ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ। ਪੱਤਰ ਨੰਬਰ ਦਿੱਤਾ ਹੈ ਤੁਹਾਡੇ ਕੋਲ, ਤੇ ਉਸ ਪੱਤਰ ਦੇ ਵਿੱਚ ਜਿਹੜਾ ਕਲੋਜ਼ ਨੰਬਰ ਛੇ ਨੂੰ ਹਟਾਉਣ ਦੇ ਸਬੰਧ ਵਿੱਚ ਇਹ ਪੱਤਰ ਜਾਰੀ ਕੀਤਾ। ਉਸ ਦੇ ਵਿੱਚ ਜਿਹੜਾ ਕਲੋਜ਼ ਨੰਬਰ ਛੇ ਸੀ, ਉਸ ਨੂੰ ਹਟਾ ਦਿੱਤਾ ਗਿਆ ਕਿ ਜੇ ਵਿੱਤ ਵਿਭਾਗ ਵੱਲੋਂ ਇਹ ਪੱਤਰ ਜਾਰੀ ਕਰ ਦਿੱਤਾ ਗਿਆ ਦੇ ਛੇ ਨੰਬਰ ਜਿਹੜਾ ਕਲੋਜ਼ ਨੂੰ ਹਟਾ ਦਿੱਤਾ ਗਿਆ। ਇਹ ਹੀ ਇਸ ਦੇ ਵਿੱਚ ਲਿਖਿਆ ਗਿਆ। ਛੇ ਨੰਬਰ ਦੇ ਵਿੱਚ ਕੀ ਲਿਖਿਆ ਸੀ, ਉਸ ਦੀ ਜੇ ਆਪਾਂ ਗੱਲ ਕਰੀਏ, ਅੱਠ ਦਸ ਦੋ ਹਜ਼ਾਰ ਇੱਕੀ ਨੂੰ ਜਿਹੜਾ ਕਿ ਸਮੂਹਕ ਮੁਲਾਜ਼ਮਾਂ ਨੂੰ ਜਿਹੜਾ ਇੱਕ ਰਾਹਤ ਦਿੱਤੀ ਗਈ ਸੀ ਕਿ ਕਿਸੇ ਵੀ ਮੁਲਾਜ਼ਮ ਦੀ ਸਰਵਿਸ ਦੌਰਾਨ ਮੌਤ ਹੁੰਦੀ ਹੈ ਤਾਂ ਉਸ ਦੇ ਪਰਿਵਾਰ ਨੂੰ ਪੁਰਾਣੀ ਪੈਨਸ਼ਨ ਵਿੱਚੋਂ ਪੈਨਸ਼ਨ ਦਿੱਤੀ ਜਾਵੇਗੀ। ਪੈਨਸ਼ਨ ਜਿਹੜੀ ਪੁਰਾਣੀ ਪੈਨਸ਼ਨ ਦੇ ਵਿੱਚੋਂ ਹੀ ਉਸ ਦੀ ਪੈਨਸ਼ਨ ਦਿੱਤੀ ਜਾਵੇਗੀ। ਜਿਹੜੇ ਕਿ ਇੱਕ ਇੱਕ ਦੋ ਹਜ਼ਾਰ ਤੋਂ ਪਹਿਲਾਂ ਦੇ ਮੁਲਾਜ਼ਮ ਨੇ, ਉਹਨਾਂ 'ਤੇ ਪੁਰਾਣੀ pension scheme ਜਿਹੜੀ ਲਾਗੂ ਕੀਤੀ ਜਾਂਦੀ ਸੀ, ਅਤੇ ਜਿਹੜੇ ਉਸ ਤੋਂ ਬਾਅਦ ਹੁੰਦੇ ਸੀ ਇਹਨੇ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ, ਉਹਨਾਂ 'ਤੇ ਉਹ New pension scheme ਲਾਗੂ ਕੀਤੀ ਜਾਂਦੀ ਸੀ। ਤਾਂ ਇਹ ਪੱਤਰ ਦੋ ਹਜ਼ਾਰ ਇੱਕੀ ਵਿੱਚ ਜਾਰੀ ਕਰ ਦਿੱਤਾ ਗਿਆ ਸੀ ਕਿ ਜਿਹੜੇ ਸਾਰੇ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਦੋ ਹਜ਼ਾਰ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਵੀ ਜਿਹੜੇ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਨੂੰ ਵੀ ਜਿਹੜੀ old pension scheme ਜਿਹੜੀ ਹੈ ਉਹ ਦਿੱਤੀ ਜਾਵੇਗੀ। ਤਾਂ ਡੈਥ ਤੋਂ ਬਾਅਦ ਸਰਕਾਰ ਦਾ ਹਿੱਸਾ ਜਿਹੜਾ ਹੋਵੇਗਾ, ਜਿੰਨਾ ਵੀ ਇਨਕਰੀਜ਼ ਵੈਲਿਊ ਦੀ ਹੋਵੇਗੀ, ਤਾਂ ਉਹ ਪਰਿਵਾਰ ਨੂੰ ਵਾਪਸ ਕਰਨੀ ਪਵੇਗੀ। ਬਾਕੀ ਜੋ ਹਿੱਸਾ ਬਣੇਗਾ, ਉਹ ਜਿਹੜਾ ਇਸ ਪਰਿਵਾਰ ਨੂੰ ਦੇ ਦਿੱਤਾ ਜਾਵੇਗਾ। ਜੇਕਰ ਕਿਸੇ ਮੁਲਾਜ਼ਮ ਦੀ ਡੈਥ ਇਸ ਪੱਤਰ ਤੋਂ ਪਹਿਲਾਂ ਹੋਈ ਹੈ, ਇਹ ਪੱਤਰ ਦੋ ਹਜ਼ਾਰ ਇੱਕੀ ਵਿੱਚ ਜਾਰੀ ਕੀਤਾ ਗਿਆ ਹੈ, ਜੇਕਰ ਕਿਸੇ ਮੁਲਾਜ਼ਮ ਦੀ ਡੈਥ ਇਸ ਪੱਤਰ ਤੋਂ ਪਹਿਲਾਂ ਹੋਈ ਹੈ ਤਾਂ ਉਸ ਸਮੇਂ ਤੋਂ ਹੁਣ ਤੱਕ ਦਾ ਜੋ ਵਿਆਜ ਬਣਦਾ, ਜੀ ਪੀ ਫੰਡ ਬਣਦਾ ਹੈ, ਉਹ ਸਰਕਾਰ ਨੂੰ ਵਾਪਸ ਕਰਨਾ ਪਵੇਗਾ। ਜੇਕਰ ਸਰਕਾਰ ਜੇਕਰ ਉਹ ਪੈਨਸ਼ਨਰ ਜਿਹੜੀ ਪੁਰਾਣੀ ਪੈਨਸ਼ਨ ਦਾ ਲਾਭ ਲੈਣਾ ਚਾਹੁੰਦਾ ਹੈ, ਜਿਹਦੀ ਡੈਥ ਇਸ ਪੱਤਰ ਤੋਂ ਪਹਿਲਾਂ ਹੋ ਚੁੱਕੀ ਹੈ, ਮਤਲਬ ਦੋ ਹਜ਼ਾਰ ਇੱਕੀ ਤੋਂ ਅੱਠ ਦਸ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਹੋ ਚੁੱਕੀ ਹੈ, ਜੇਕਰ ਉਹ ਪੁਰਾਣੀ ਪੈਨਸ਼ਨ ਦਾ ਲਾਭ ਲੈਣਾ ਚਾਹੁੰਦਾ ਤਾਂ ਉਸ ਨੂੰ ਜੀ ਪੀ ਫੰਡ ਦਾ ਜਿਹੜਾ ਵਿਆਜ ਸਮੇਤ ਸਾਰਾ ਪੈਸਾ ਵਾਪਸ ਕਰਨਾ ਪਵੇਗਾ। ਤਾਂ ਹੁਣ ਜਿਹੜਾ ਕਲੋਜ਼ ਨੰਬਰ ਇਹ ਇਸ ਪੱਤਰ ਦੇ ਅਨੁਸਾਰ ਜਿਹੜਾ ਕਲੌਜ ਨੰਬਰ ਛੇ ਦੇ ਵਿੱਚ ਆਪਸ਼ਨ ਦਿੱਤੀ ਗਈ ਸੀ ਕਿ ਤੁਸੀਂ ਆਪਣੇ ਪਰਿਵਾਰ ਨੂੰ ਨਿਊ pension ਸਕੀਮ ਦਿਵਾਉਣਾ ਚਾਹੁੰਦੇ ਹੋ ਕਿ old pension ਸਕੀਮ ਜਿਹੜੀ ਤੁਸੀਂ ਦਿਵਾਉਣਾ ਚਾਹੁੰਦੇ ਹੋ, ਜਾਂ ਤੁਹਾਡੇ ਜਿਹੜੇ ਡੈਥ ਤੋਂ ਬਾਅਦ ਜਿਹੜੇ ਸਰਵਿਸ ਦੇ ਦੌਰਾਨ ਮੰਨ ਲਓ ਡੈਥ ਹੋ ਜਾਂਦੀ ਹੈ, ਤਾਂ ਤੁਸੀਂ ਕਿਹੜੀ ਪੈਨਸ਼ਨ ਦਾ ਲਾਭ ਦਿਵਾਉਣਾ ਚਾਹੁੰਦੇ ਹੋ। ਇਸ ਦੇ ਸੰਬੰਧ ਵਿੱਚ ਜਿਹੜਾ ਸੀ ਮੁਲਾਜ਼ਮ ਨੇ ਆਪ ਆਪਸ਼ਨ ਜਿਹੜੀ ਚੁਣਨੀ ਸੀ। ਜੇਕਰ ਤੁਸੀਂ ਪੁਰਾਣੀ ਪੈਨਸ਼ਨ ਦਾ ਲਾਭ ਦੇਣਾ ਚਾਹੁੰਦੇ ਹੋ ਤਾਂ ਫਿਰ ਪਰਿਵਾਰ ਵੱਲੋਂ ਵੀ ਇੱਕ ਐਫੀਡੈਵਿਟ ਲਿਆ ਜਾਂਦਾ ਸੀ ਕਿ ਜੋ ਫੰਡ ਬਣਨਗੇ, ਜੋ ਵੀ ਫੰਡ ਬਣਦੇ ਨੇ, ਜੋ ਵੈਲਿਊ ਬਣੇਗੀ, ਇਨਕਰੀਜ਼ ਵੈਲਿਊ ਹੋਏਗੀ, ਤਾਂ ਉਹ ਵਾਪਸ ਪਰਿਵਾਰ ਨੂੰ ਦੇਣੀ ਪਵੇਗੀ। ਤਾਂ ਇਹ ਜਿਹੜਾ ਸੀ ਮੁਲਾਜ਼ਮਾਂ ਨੇ ਚੂਜ਼ ਕਰਨਾ ਸੀ ਕਿ ਪੁਰਾਣੀ ਪੈਨਸ਼ਨ ਪਰਿਵਾਰ ਨੂੰ ਦਾ ਲਾਭ ਦੇਣਾ ਕਿ ਨਿਊ pension ਸਕੀਮ ਦਾ ਜਿਹੜਾ ਲਾਭ ਦੇਣਾ ਹੈ। ਤਾਂ ਕਈ ਮੁਲਾਜ਼ਮ ਜਿਹੜੇ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਨੇ ਉਸ ਆਪਸ਼ਨ ਦੇ ਜਿਹੜੀ ਵਰਤੋਂ ਨਹੀਂ ਕੀਤੀ ਸੀ, ਤਾਂ ਉਹਨਾਂ ਦੀ ਜਿਹੜੀ ਡੈਥ ਹੋ ਚੁੱਕੀ ਹੈ ਹੁਣ। ਤਾਂ ਉਸ ਦੇ ਵਿੱਚ ਜਿਹੜੇ ਸੀ ਉਹ ਕੇਸ ਕਾਫੀ ਸਾਰੇ ਜਿਹੜੇ ਕੇਸ ਸੀ ਸਰਕਾਰ ਕੋਲ ਪੈਂਡਿੰਗ ਪਏ ਸੀ, ਤਾਂ ਜਿਸ ਦੇ ਸਬੰਧ 'ਚ ਕੋਈ ਵੀ ਫੈਸਲਾ ਨਹੀਂ ਹੋ ਪਾ ਰਿਹਾ ਸੀ ਕਿ old pension ਸਕੀਮ ਦਿੱਤੀ ਜਾਵੇ ਕਿ ਪੁਰਾਣੀ pension ਸਕੀਮ ਦਿੱਤੀ ਜਾਵੇ। ਤਾਂ ਹੁਣ ਜਿਹੜਾ ਇਹ ਕਾਲਮ ਨੰਬਰ ਛੇ ਨੂੰ ਡਿਲੀਟ ਕਰ ਦਿੱਤਾ ਗਿਆ ਹੈ, ਤਾਂ ਹੁਣ ਜਿਹੜਾ ਸਾਰੇ ਕਲੀਅਰ ਹੋ ਗਿਆ, ਸਾਫ਼ ਹੋ ਗਿਆ ਕਿ ਕਿਸੇ ਵੀ ਕਰਮਚਾਰੀ ਦੀ ਮੌਤ ਹੁੰਦੀ ਹੈ, ਭਾਵੇਂ ਉਹ ਪੁਰਾਣੀ ਪੈਨਸ਼ਨ ਤੇ ਭਾਵੇਂ ਨਵੀਂ ਪੈਨਸ਼ਨ ਤੇ, ਹੁਣ ਜਿਹੜਾ ਸਿਵਲ ਰੂਲ ਦੇ ਮੁਤਾਬਕ ਉਸ ਨੂੰ ਪੈਨਸ਼ਨ ਮਿਲੇਗੀ। ਤਾਂ ਹੁਣ ਜਿਹੜੇ ਕੇਸ ਪੈਂਡਿੰਗ ਪਏ ਸੀ ਉਹ ਸਾਰੇ ਹੱਲ ਹੋ ਜਾਣਗੇ ਤੇ ਬਹੁਤ ਸਾਰੇ ਕੇਸਾਂ ਜਿਨ੍ਹਾਂ ਨੂੰ ਅੱਗੇ ਅੱਗੇ ਫਾਇਦਾ ਮਿਲੇਗਾ, ਜਿਹੜਾ ਉਡੀਕ ਕਰ ਰਹੇ ਸੀ ਕਿ ਕਦੋਂ ਸਾਨੂੰ ਪੈਨਸ਼ਨ, Family pension ਦਿੱਤੀ ਜਾਵੇ। ਤਾਂ ਹੁਣ ਇਹ ਜਿਹੜਾ ਪੱਤਰ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਕਲੋਜ਼ ਨੰਬਰ ਛੇ ਨੂੰ ਡਿਲੀਟ ਕਰ ਦਿੱਤਾ ਗਿਆ, ਤਾਂ ਜੇ ਜਿਸ ਦਾ ਜਿਹੜੇ ਪੈਂਡਿੰਗ ਪਏ ਕੇਸ ਉਹਨਾਂ ਨੂੰ ਸਾਰਿਆਂ ਨੂੰ ਫਾਇਦਾ ਮਿਲੇਗਾ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ।